ਤੇ ਅੱਜ ਦਾ ਵਲੌਗ ਆਪਣਾ ਥੋੜਾ ਡਿਫਰੈਂਟ ਹੋਣ ਵਾਲਾ ਆ, ਕਿਉਂਕਿ ਮਹਾਰਾਣੀ ਐਲਿਜ਼ਾਬੇਥ ਦੇ ਅੰਡਰ ਆਉਂਦਾ ਸੀਗਾ ਇਹ ਏਰੀਆ। ਜਿਵੇਂ ਇਹ ਸੀਗਾ ਸਾਡਾ ਸਟੀਫਨਵਿਲ ਪਿੰਡ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਅੱਜ ਦਾ ਵਲੌਗ ਆਪਣਾ ਥੋੜਾ ਡਿਫਰੈਂਟ ਹੋਣ ਵਾਲਾ ਆ, ਕਿਉਂਕਿ ਅੱਜ ਮੇਰੀ ਛੁੱਟੀ ਸੀ ਤੇ ਮੈਂ ਸਾਰੇ ਕੰਮਕਾਰ ਵੀ ਕਰ ਲਏ ਹਨਾ, ਜਿਮ ਵੀ ਜਾ ਆਇਆ, ਤੇ ਮੈਂ ਸੋਚਿਆ ਵੀ ਅੱਜ ਕਿਹੜੀ ਚੀਜ਼ ਦਾ ਵਲੌਗ ਬਣਾਈਏ ਹਨਾ। ਰੋਜ਼ ਦੀ ਆਪਣੀ ਡੇਲੀ ਰੂਟੀਨ ਦੇ ਵਲੌਗ ਬਣਾ ਕੇ ਮੈਂ ਵੀ ਅੱਕ ਜਾਂਦਾ ਤੇ ਤੁਸੀਂ ਵੀ ਅੱਕ ਜਾਓਗੇ ਵੇਖ ਵੇਖ ਕੇ। ਫਿਰ ਮੈਂ ਸੋਚਿਆ ਵੀ ਕੀ ਕੀਤਾ ਜਾਵੇ, ਅੱਜ ਕਿਹੜੀ ਚੀਜ਼ ਦਾ ਵਲੌਗ ਬਣਾਈਏ। ਫਿਰ ਮੈਂ ਥੋੜਾ ਜਿਹਾ ਦਿਮਾਗ ਲੜਾਇਆ ਤੇ ਜਿਵੇਂ ਕਹਿੰਦੇ ਕਿ ਸਾਰਾ ਕੁਝ ਆਲੇ ਦੁਆਲੇ ਹੁੰਦਾ ਹੈ ਹਨਾ, ਆਪਣੇ ਅੱਖਾਂ ਤੇ ਕੰਨ ਖੁੱਲੇ ਰੱਖੋ, ਕੁਛ ਨਾ ਕੁਛ ਆ ਜਾਂਦਾ। ਤੇ ਫਿਰ ਮੈਂ ਉਹੀ ਚੀਜ਼ ਹੋਈ, ਮੈਂ ਸੋਚਿਆ ਵੀ ਕਿਉਂ ਨਾ ਆਪਣੇ ਟਾਊਨ ਤੇ ਵਲੌਗ ਬਣਾਇਆ ਜਾਵੇ, ਜਿਹੜਾ ਕਿ ਸਾਡਾ ਟਾਊਨ ਆ ਸਟੀਫਨਵਿਲ, ਜਿੱਥੇ ਆਪਾਂ ਰਹਿ ਰਹੇ ਹਾਂ ਹਨਾ। ਨਾਲੇ ਤਾਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦਿੰਨੇ ਆ, ਥੋੜੇ ਇੰਟਰਸਟਿੰਗ ਫੈਕਟ ਹੈਗੇ ਆ ਇਹਦੇ, ਤੁਹਾਨੂੰ ਦੱਸਦੇ ਆ, ਤੇ ਨਾਲੇ ਥੋੜਾ ਡਿਫਰੈਂਟ ਹੋ ਜਾਊਗਾ। ਤੇ ਇਹ ਟਾਊਨ ਜਿਹੜਾ ਹੈ ਜੀ, ਇਹ ਹੈਗਾ ਆ ਸਟੀਫਨਵਿਲ ਟਾਊਨ ਨਿਊ ਫਾਊਂਡਲੈਂਡ ਦੇ ਵਿੱਚ। ਤੇ ਕੈਨੇਡਾ ਦੇ ਵਿੱਚ ਨਿਊ ਫਾਊਂਡਲੈਂਡ ਜਿਹੜੀ ਪ੍ਰੋਵਿੰਸ ਆ, ਇਹ ਥੋੜੀ ਅਲੱਗ ਆ ਬਾਕੀ। ਮਤਲਬ ਜੇ ਤੁਸੀਂ ਕੈਨੇਡਾ ਦਾ ਮੈਪ ਦੇਖੋ, ਮੈਪ ਦੇ ਵਿੱਚ ਇੱਕ ਵੱਖਰਾ ਹੀ ਆਈਲੈਂਡ ਆ ਨਿਊ ਫਾਊਂਡਲੈਂਡ, ਤੇ ਉੱਥੇ ਆ ਇਹ ਛੋਟਾ ਜਿਹਾ ਟਾਊਨ। ਇਹਦੇ ਚਾਰੇ ਪਾਸੇ ਸਮੁੰਦਰ ਹੀ ਆ ਹਨਾ, ਕਿਸੇ ਪਾਸੇ ਵੀ ਰੋਡ ਨਹੀਂ ਲੱਗਦਾ ਇਹਨੂੰ। ਤੁਹਾਨੂੰ ਮੈਂ ਦਿਖਾਉਣਾ, ਆਪਾਂ ਇਸ ਟਾਈਮ ਸਮੁੰਦਰ ਦੇ ਕੰਢੇ ਤੇ ਖਲੋਤੇ ਆ। ਆਹ ਦੇਖੋ, ਇਹਦੇ ਚਾਰੇ ਪਾਸੇ ਹੀ ਸਮੁੰਦਰ ਆ। ਮਤਲਬ ਟਾਊਨ ਦੇ ਚਾਰੇ ਪਾਸੇ ਸਮੁੰਦਰ ਨਹੀਂ ਆ, ਪ੍ਰੋਵਿੰਸ ਜਿਹੜੀ ਸਟੇਟ ਆ ਨਿਊ ਫਾਊਂਡਲੈਂਡ, ਇਹਦੇ ਚਾਰੇ ਪਾਸੇ ਸਮੁੰਦਰ ਆ। ਤੇ ਆਪਾਂ ਹੁਣ ਇਸ ਟਾਈਮ ਇਹਦੇ ਕੰਢੇ ਤੇ ਖਲੋਤੇ ਆ। ਇੱਥੋਂ ਆਪਾਂ ਹੁਣ ਨਾਲੇ ਤੇ ਤੁਹਾਨੂੰ ਆਪਾਂ ਸ਼ਹਿਰ ਦਾ ਗੇੜਾ ਕਢਾਈ ਜਾਣਾ ਨਾਲ ਨਾਲ ਹੀ ਹਨਾ, ਸ਼ਹਿਰ ਦਾ ਡਾਊਨਟਾਊਨ ਜੋ ਵੀ, ਮਤਲਬ ਆਪਾਂ ਇੱਕ ਜਗ੍ਹਾ ਤੇ ਫੋਨ ਰੱਖ ਦੇਣਾ ਤੇ ਬਸ ਤੁਸੀਂ ਦੇਖੀ ਜਾਇਓ, ਤੇ ਨਾਲ ਨਾਲ ਮੈਂ ਤੁਹਾਨੂੰ ਦੱਸੀ ਜਾਊਂਗਾ ਕਿ ਇਹਦੇ ਟਾਊਨ ਦੇ ਵਿੱਚ ਕੀ ਟਾਊਨ ਦੀ ਹਿਸਟਰੀ ਆ, ਕੀ ਇੱਥੇ ਫੈਸਿਲਿਟੀਆਂ ਨੇ, ਕਿਵੇਂ ਦੀ ਇੱਥੇ ਟਰਾਂਸਪੋਰਟੇਸ਼ਨ ਹਨਾ, ਟਰਾਂਸਪੋਰਟੇਸ਼ਨ ਕਿਵੇਂ ਦੀ ਆ, ਹੋਰ ਇੱਥੇ ਕੀ ਨੇ ਮਤਲਬ ਹਨਾ ਚੀਜ਼ਾਂ ਐਂਟਰਟੇਨਮੈਂਟ ਲਈ ਤੇ ਜਾਂ ਆਪਣੇ ਹੋਰ ਚੀਜ਼ਾਂ ਕੀ ਨੇ, ਉਹ ਤੁਹਾਨੂੰ ਦੱਸਦੇ ਆ। ਤੇ ਹੁਣ ਆਪਾਂ ਚੱਲੀਏ, ਨਾਲੇ ਤੁਸੀਂ ਵੇਖੋ ਟਾਊਨ, ਤੁਹਾਨੂੰ ਸੜਕਾਂ ਵਿਖਾਈਏ, ਸਨੋ ਦਿਖਾਈਏ, ਤੇ ਨਾਲੇ ਤੁਹਾਨੂੰ ਆਪਾਂ ਦੱਸਦੇ ਆ ਸਾਰਾ ਇੱਥੋਂ ਦਾ ਮਾਹੌਲ ਕੀ ਹੈ। ਚਲੋ ਚੱਲੀਏ। ਲਓ ਜੀ, ਕੈਮਰਾ ਦਿੱਤਾ ਆਪਾਂ ਟਿਕਾ ਤੇ ਉਹ ਸਾਹਮਣੇ ਸਮੁੰਦਰ ਹੈ, ਤੇ ਹੁਣ ਆਪਾਂ ਚੱਲੀਏ ਟਾਊਨ ਵੱਲ ਨੂੰ। ਤੇ ਆ ਲੋਕਾਂ ਨੇ ਸਮੁੰਦਰ ਦੇ ਕੰਢੇ ਤੇ ਘਰ ਬਣਾਏ ਨੇ, ਇਹ ਨਹੀਂ ਡਰਦੇ, ਇਹਨਾਂ ਨੂੰ ਨਹੀਂ ਹੈਗਾ ਡਰ ਡੁੱਕਰ। ਤੇ ਇਹ ਆ ਜੀ ਟਾਊਨ ਦਾ ਮਤਲਬ ਇੱਥੋਂ ਹਿੱਸਾ ਸ਼ੁਰੂ ਹੁੰਦਾ ਵਾ, ਬਾਕੀ ਨਾਲ ਹੀ ਲੱਗਦੇ ਸਾਰ ਦੂਸਰਾ ਟਾਊਨ ਸ਼ੁਰੂ ਹੋ ਜਾਂਦਾ ਵਾ। ਨਾਲ ਨਾਲ ਹੋਰ ਵੀ ਟਾਊਨ ਹੈਗੇ ਨੇ ਕਾਫੀ ਛੋਟੇ ਛੋਟੇ, ਪਰ ਆਪਾਂ ਇਸ ਟਾਊਨ 'ਚ ਰਹਿੰਦੇ ਆ ਸਟੀਫਨਵਿਲ 'ਚ, ਤੇ ਆਪਾਂ ਤੁਹਾਨੂੰ ਇਸ ਦੇ ਬਾਰੇ ਚਾਨਣਾ ਪਾਉਂਦੇ ਆ। ਆ ਸਾਈਡ ਤੇ ਇਦਾਂ ਸੜਕਾਂ ਤੋਂ ਸਨੋ ਸਨਾ ਸਾਫ਼ ਕਰ ਦਿੰਦੇ ਆ ਹਨਾ, ਬਰਫ਼ਬਾਰੀ ਬਹੁਤ ਹੁੰਦੀ ਆ, ਸਾਈਡ ਤੇ ਲਾਈ ਜਾਂਦੇ ਆ ਸਨੋ। ਤੇ ਜੇ ਆਪਾਂ ਟਾਊਨ ਦੇ ਇਤਿਹਾਸ ਦੀ ਗੱਲ ਕਰੀਏ ਜੀ, ਇਤਿਹਾਸ ਇਹਦਾ ਕਹਿੰਦਾ ਆ ਕਿ ਪਹਿਲਾਂ ਇਹ ਬ੍ਰਿਟੇਨ ਦਾ ਹਿੱਸਾ ਸੀ। ਬ੍ਰਿਟੇਨ ਮਤਲਬ ਇੰਗਲੈਂਡ, ਮਹਾਰਾਣੀ ਐਲਿਜ਼ਾਬੇਥ ਦੇ ਅੰਡਰ ਆਉਂਦਾ ਸੀਗਾ ਇਹ ਏਰੀਆ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਪ੍ਰਿਥਵੀ ਤੇ ਜ਼ਿਆਦਾਤਰ ਜਿਹੜਾ ਹਿੱਸਾ ਆ ਨਾ ਧਰਤੀ ਦਾ, ਉਹ ਉਹਦੇ ਅੰਡਰ ਹੀ ਆਉਂਦਾ ਸੀਗਾ ਪਹਿਲਾਂ ਵੀ ਤੇ ਹੁਣ ਵੀ ਆ, ਹੁਣ ਪਰ ਇਹ ਵੀ ਥੋੜਾ ਘੱਟ ਰਹਿ ਗਿਆ। ਪਹਿਲਾਂ ਵੀ ਸੀ, ਪਹਿਲਾਂ ਇਹ ਕੈਨੇਡਾ ਪੂਰਾ ਉਹਦੇ ਅੰਡਰ ਸੀਗਾ ਤੇ ਹੁਣ ਥੋੜਾ ਜਿਹਾ ਪਤਾ ਨਹੀਂ ਹੋ ਗਿਆ ਵਾ ਕਿ ਕਿੱਦਾਂ ਵਾ। ਤੇ ਇਹ ਪਹਿਲੋਂ ਬ੍ਰਿਟੇਨ ਦਾ ਹਿੱਸਾ ਸੀ ਤੇ ਬ੍ਰਿਟੇਨ ਦੇ ਕੋਲੋਂ, ਮੈਂ ਤੁਹਾਨੂੰ ਟਾਊਨ ਦੀ ਗੱਲ ਕਰ ਰਿਹਾ, ਪ੍ਰੋਵਿੰਸ ਦੀ ਨਹੀਂ, ਟਾਊਨ ਜਿਹੜਾ ਸਟੀਫਨਵਿਲ, ਤੇ ਇਹਦਾ ਜਿਹੜਾ ਟਾਊਨ ਦਾ ਅਮਰੀਕਾ ਬ੍ਰਿਟੇਨ ਦੇ ਅੰਡਰ ਸੀਗਾ ਤੇ ਅਮਰੀਕਾ ਨੇ ਲੀਜ਼ ਤੇ ਲਿਆ ਸੀ ਬ੍ਰਿਟੇਨ ਕੋਲੋਂ ਇਹ ਹਿੱਸਾ। ਨੜਿਨਵੇਂ ਸਾਲ ਦੀ ਉਹਨਾਂ ਨੇ ਲੀਜ਼ ਕੀਤੀ ਸੀ। ਉਹਨਾਂ ਨੇ ਕਿਉਂ ਲਿਆ ਕਿ ਉਹਨਾਂ ਨੇ ਆਪਣੀ, ਅਮਰੀਕਾ ਨੇ ਆਪਣੀ ਏਅਰ ਬੇਸ ਬਣਾਈ ਸੀਗੀ ਇੱਥੇ। ਤੇ ਏਅਰ ਬੇਸ ਜਦੋਂ ਉਹਨਾਂ ਦਾ ਉਹ ਚੀਜ਼ ਹਨਾ, ਇੱਥੇ ਤੁਹਾਨੂੰ ਮੈਂ ਦਿਖਾਊਂਗਾ ਅੱਗੇ, ਕਾਫੀ ਇੱਥੇ ਪੁਰਾਣੀਆਂ ਬਿਲਡਿੰਗਾਂ ਨੇ, ਕੁਆਟਰ ਨੇ ਉਸ ਟਾਈਮ ਦੇ ਬਣੇ, ਉਹਨਾਂ ਦੀ ਏਅਰ ਬੇਸ ਸੀ ਇੱਥੇ ਮਿਲਟਰੀ ਦੀ ਹਨਾ, ਤੇ ਮਿਲਟਰੀ ਦੇ ਕੁਆਟਰ ਕੂਟਰ ਬਣੇ ਨੇ ਇੱਥੇ ਸਾਰੇ। ਤੇ ਉਹ ਜਦੋਂ ਉਹਨਾਂ ਦਾ ਐਗਰੀਮੈਂਟ ਖਤਮ ਹੋ ਗਿਆ ਤਾਂ ਫਿਰ ਅਮਰੀਕਾ ਨੇ ਇਹ ਟਾਊਨ ਇੱਕ ਡਾਲਰ ਦੇ ਵਿੱਚ ਕੈਨੇਡਾ ਨੂੰ ਦੇ ਦਿੱਤਾ, ਸਿਰਫ ਇੱਕ ਡਾਲਰ ਦੇ ਵਿੱਚ, ਜੋ ਕਿ ਉਦੋਂ ਦੇ ਹਿਸਾਬ ਨਾਲ ਹੋਊਗਾ ਕਿ ਤੁਸੀਂ ਫ੍ਰੀ ਚੀਜ਼ ਲੈ ਨਹੀਂ ਸਕਦੇ, ਦੇ ਨਹੀਂ ਸਕਦੇ ਹਨਾ। ਤੇ ਉਹਨਾਂ ਨੇ ਇਸ ਟਾਊਨ ਦੀ ਕੀਮਤ ਇੱਕ ਡਾਲਰ ਰੱਖੀ, ਕੈਨੇਡਾ ਨੇ ਇੱਕ ਡਾਲਰ ਦਿੱਤਾ ਤੇ ਅਮਰੀਕਾ ਕੋ ਇਹ ਟਾਊਨ ਲੈ ਲਿਆ। ਅੱਜ ਕੱਲ੍ਹ ਵੇਖ ਲਓ ਵੀ ਇੱਕ ਡਾਲਰ ਦਾ ਕੀ ਆਉਂਦਾ ਵਾ ਹਨਾ, ਤੇ ਇੱਕ ਡਾਲਰ ਦੇ ਵਿੱਚ ਪੂਰਾ ਟਾਊਨ ਜਿੰਨਾ ਤੁਹਾਨੂੰ ਮੈਂ ਦਿਖਾ ਰਿਹਾ ਵਾਂ ਵੀਡੀਓ ਦੇ ਵਿੱਚ, ਇਹ ਸਾਰਾ ਇੱਕ ਡਾਲਰ ਦੇ ਵਿੱਚ ਟਾਊਨ ਖਰੀਦਿਆ ਸੀਗਾ ਕੈਨੇਡਾ ਨੇ। ਤੇ ਜੇ ਆਪਾਂ ਗੱਲ ਕਰੀਏ ਇੱਥੋਂ ਦੀ ਪੋਪੂਲੇਸ਼ਨ ਦੀ, ਪੋਪੂਲੇਸ਼ਨ ਜਿਹੜੀ ਆ ਇਸ ਟਾਈਮ ਜਨਸੰਖਿਆ ਦੋ ਹਜ਼ਾਰ ਪੱਚੀ ਦੇ ਵਿੱਚ ਬਾਈ ਹਜ਼ਾਰ ਦੇ ਤਕਰੀਬਨ, ਲਗਭਗ ਬਾਈ ਹਜ਼ਾਰ ਦੇ ਹੈਗੀ ਆ ਇਸ ਟਾਊਨ ਦੀ। ਤੇ ਜੇ ਆਪਾਂ ਪੁਰਾਣੇ ਸਮੇਂ ਦੇ ਵਿੱਚ ਚੱਲ ਜਾਈਏ ਹਨਾ, ਜਿੱਦਾਂ ਅੱਜ ਤੋਂ ਸੱਤਰ ਅੱਸੀ ਸਾਲ ਪਹਿਲਾਂ, ਉਦੋਂ ਇਸ ਟਾਊਨ ਦੀ ਪੋਪੂਲੇਸ਼ਨ ਹੈਗੀ ਸੀਗੀ ਸਿਰਫ ਸੱਤ ਅੱਠ ਸੌ, ਮਤਲਬ ਛੇ ਸੱਤ ਸੌ ਬੰਦਾ, ਇੰਨੇ ਕੁ ਲੋਕ ਸੀਗੇ ਇੱਥੇ। ਆ ਹੁਣ ਮਤਲਬ ਡੇ ਬਾਈ ਡੇ ਇਨਕਰੀਜ਼ ਹੋ ਰਹੀ ਆ ਇੱਥੋਂ ਦੀ ਪੋਪੂਲੇਸ਼ਨ, ਤੇ ਉਹ ਵੀ ਇੱਥੇ ਇਮੀਗ੍ਰੈਂਟਸ ਕਾਫੀ ਆ ਰਹੇ ਨੇ ਹਨਾ, ਜਿੱਦਾਂ ਇੰਡੀਅਨਸ, ਫਿਲੀਪੀਨੋ ਦੇ ਕਾਫੀ ਜ਼ਿਆਦਾ ਆ ਰਹੇ ਨੇ। ਤੇ ਇਸ ਕਰਕੇ ਇੱਥੇ ਪੋਪੂਲੇਸ਼ਨ ਦਿਨ ਬ ਦਿਨ ਵੱਧਦੀ ਜਾ ਰਹੀ ਆ। ਬਾਕੀ ਤੁਹਾਨੂੰ ਅੱਗੇ ਦੱਸਦੇ ਆ ਕਿ ਆ ਹੁਣ ਮੈਂ ਜਿਹੜਾ ਮੋੜ ਮੁੜੂੰਗਾ, ਇੱਥੋਂ ਡਾਊਨਟਾਊਨ ਸ਼ੁਰੂ ਹੋ ਜਾਂਦਾ ਜੀ ਇਹਦਾ ਟਾਊਨ ਦਾ। ਆਹ ਮੋੜ ਤੋਂ ਹੁਣ ਅੱਗੇ ਡਾਊਨਟਾਊਨ ਸ਼ੁਰੂ ਹੋ ਗਿਆ। ਤੇ ਇਹਦਾ ਏਰੀਆ ਸਾਈਜ਼ ਜਿਹੜਾ ਹੈਗਾ ਉਹ ਪੈਂਤੀ ਕਿਲੋਮੀਟਰ ਸਕੁਏਅਰ ਆ। ਏਰੀਆ ਸਾਈਜ਼ ਇਹਦਾ ਪੈਂਤੀ ਕਿਲੋਮੀਟਰ ਸਕੁਏਅਰ ਆ। ਤੇ ਉਹ ਸਾਹਮਣੇ ਜਿਹੜਾ ਤੁਹਾਨੂੰ ਗੈਸ ਸਟੇਸ਼ਨ ਦਿਖ ਰਿਹਾ ਆ ਕੈਨੇਡੀਅਨ ਟਾਇਰ ਦਾ, ਇੱਥੇ ਆਪਾਂ ਕੰਮ ਕਰਦੇ ਆ। ਦੋ ਕੰਮ ਮੈਂ ਕਰਦਾ, ਇੱਕ ਇੱਥੇ ਪੈਟਰੋਲ ਪੰਪ ਤੇ ਤੇ ਦੂਸਰਾ ਮੈਂ ਕਰਦਾ ਟੈਕਸੀ ਤੇ। ਤੇ ਜੇ ਆਪਾਂ ਇੱਥੇ ਫੈਸਿਲਿਟੀਜ਼ ਦੀ ਗੱਲ ਕਰੀਏ ਹਨਾ, ਇੱਕ ਆਹ ਵਾ ਗੈਸ ਸਟੇਸ਼ਨ, ਇੱਕ ਆਹ ਅੱਗੇ ਆ ਗਿਆ ਐਸਓ ਦਾ ਪੈਟਰੋਲ ਪੰਪ, ਇੱਕ ਹੋਰ ਹੈਗਾ ਐਸਓ ਦਾ, ਤਿੰਨ ਪੈਟਰੋਲ ਪੰਪ ਨੇ। ਹਸਪੀਟਲ ਆ ਇੱਥੇ ਕਾਫੀ ਤਗੜਾ ਇੱਕ ਹਨਾ। ਸਹੂਲਤਾਂ ਤੇ ਉਨੀਆਂ ਕੀ ਆ, ਪਰ ਇਹ ਵੀ ਮਾੜਾ ਮੋਟਾ ਇੱਕ ਟਾਊਨ ਦੇ ਵਿੱਚ ਜੋ ਹੋਣਾ ਚਾਹੀਦਾ ਆ ਹਨਾ, ਜ਼ਰੂਰੀ ਚੀਜ਼ਾਂ ਉਹ ਹੈਗੀਆਂ ਨੇ। ਬੈਂਕ ਹੈਗੇ ਨੇ, ਗਰੋਸਰੀ ਸਟੋਰ ਹੈਗੇ ਨੇ। ਬੈਂਕ ਇੱਥੇ ਚਾਰ ਬੈਂਕ ਨੇ, ਇੱਕ ਰਾਇਲ ਆਰ ਬੀ ਸੀ ਬੈਂਕ ਆ, ਸਕੋਸ਼ੀਆ ਬੈਂਕ ਆ, ਬੈਂਕ ਆਫ ਮੌਂਟਰੀਅਲ ਆ, ਇੱਕ ਪਤਾ ਨਹੀਂ ਕਿਹੜਾ ਆ ਤੇ ਯਾਦ ਨਹੀਂ ਮੈਨੂੰ। ਤੇ ਇੰਟਰਨੈਸ਼ਨਲ ਏਅਰਪੋਰਟ ਹੈਗਾ ਆ, ਪਰ ਉਹ ਇੰਟਰਨੈਸ਼ਨਲ ਨਾਂ ਦਾ ਹੀ ਆ, ਉਹ ਚੱਲਦਾ ਨਹੀਂ ਆ, ਕਾਫੀ ਦੇਰ ਦਾ ਉਹ ਬੰਦ ਹੋਇਆ ਪਿਆ, ਉਦੋਂ ਦਾ ਹੀ ਜਦੋਂ ਕਿਤੇ ਅਮਰੀਕਾ ਅਮਰੀਕਾ ਦੇ ਏਅਰਬੇਸ ਸੀ ਨਾ ਉਹਨਾਂ ਦਾ, ਉਹਨਾਂ ਦੇ ਅੰਡਰ ਸੀਗਾ। ਤੇ ਬਾਕੀ ਇਹ ਕਿ ਹੁਣ ਉਹ ਬੰਦ ਆ। ਬਾਕੀ ਜੇ ਟਰਾਂਸਪੋਰਟੇਸ਼ਨ ਦੀ ਗੱਲ ਕਰੀਏ ਤੇ ਟਰਾਂਸਪੋਰਟੇਸ਼ਨ ਇੱਥੇ ਬੱਸ ਸਰਵਿਸ ਨਹੀਂ ਹੈਗੀ ਜੀ, ਬੱਸ ਤੁਹਾਨੂੰ ਕੋਈ ਨਹੀਂ ਦਿਖਣੀ ਇੱਥੇ ਚੱਲਦੀ। ਟੈਕਸੀਆਂ ਹੈਗੀਆਂ ਵਾ, ਆਪਣਾ ਦੋ ਕੰਪਨੀਆਂ ਨੇ ਇੱਥੇ ਪ੍ਰਾਈਵੇਟ ਕੰਪਨੀਆਂ ਟੈਕਸੀ ਦੀਆਂ, ਇੱਕ ਬਲੂ ਬਰਡ ਟੈਕਸੀ ਹੈ ਜਿਹਦੇ 'ਚ ਮੈਂ ਕੰਮ ਕਰਦਾ ਆ, ਇੱਕ ਹੈਗੀ ਆ ਕਿੰਗ ਕੈਬ। ਤੇ ਇਹ ਦੋ ਕੰਪਨੀਆਂ ਨੇ ਟੈਕਸੀ ਦੀਆਂ, ਹੋਰ ਇੱਥੇ ਟਰਾਂਸਪੋਰਟੇਸ਼ਨ ਕੁਝ ਨਹੀਂ ਹੈਗੀ। ਬਾਕੀ ਇੱਥੇ ਬੱਸ ਸਰਵਿਸ ਵੀ ਨਹੀਂ ਆ, ਊਬਰ ਵੀ ਨਹੀਂ ਚੱਲਦੀ ਜਿੱਦਾਂ ਕਿ ਆਪਣੇ ਬਾਕੀ ਪ੍ਰੋਵਿੰਸਾਂ ਦੇ ਵਿੱਚ ਹਨਾ, ਵੱਡੇ ਸ਼ਹਿਰਾਂ ਦੇ ਵਿੱਚ ਊਬਰ ਚੱਲਦੀ ਆ, ਤੇ ਉਹ ਵੀ ਨਹੀਂ ਚੱਲਦੀ ਇੱਥੇ। ਊਬਰ ਐਕਸ, ਡੋਰ ਡੈਸ਼ ਕੁਛ ਨਹੀਂ। ਜੋ ਵੀ ਆ ਇੱਥੇ ਮਤਲਬ ਜੇ ਕਿਸੇ ਨੇ ਫੂਡ ਆਰਡਰ ਕੀਤਾ ਹਨਾ ਆਨਲਾਈਨ, ਉਹਦੀ ਡਿਲੀਵਰੀ ਵੀ ਆਪਾਂ ਹੀ ਕਰਨੀ ਆ ਟੈਕਸੀ ਵਾਲਿਆਂ ਨੇ ਹੀ, ਸਵਾਰੀਆਂ ਵੀ ਆਪਾਂ ਹੀ ਢੋਣੀਆਂ ਵਾ ਟੈਕਸੀ ਵਾਲਿਆਂ ਨੇ। ਆਹ ਸਾਰਾ ਡਾਊਨਟਾਊਨ ਹੈ ਜਿੰਨਾ ਵੀ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਉਹ ਅਗਲੇ ਪਾਸੇ ਲਾਈਟਾਂ ਆ ਜਾਣੀਆਂ ਵਾ, ਚੌਂਕ ਆ ਜਾਣਾ ਵਾ, ਉਹ ਚੌਂਕ ਤੱਕ ਬਸ ਇਹ ਡਾਊਨਟਾਊਨ ਹੈ, ਇਹੀ ਡਾਊਨਟਾਊਨ ਆ। ਹੋਰ ਡਾਊਨਟਾਊਨ ਵੀ ਐਡਾ ਖਾਸ ਨਹੀਂ ਹੈਗਾ ਇੱਥੇ, ਬਸ ਇਹੀ ਹੈ। ਦੋ ਟਿਮ ਹੋਟਲ ਨੇ, ਮਤਲਬ ਦੋ ਤਿੰਨ ਰੈਸਟੋਰੈਂਟਸ ਨੇ, ਬੈਂਕ ਨੇ, ਗਰੋਸਰੀ ਸਟੋਰਸ ਨੇ, ਤੇ ਬਸ ਇਹੀ ਕੁਛ ਹੈ। ਤੇ ਜਾਂ ਹੋਰ ਇੱਥੇ ਇੱਕ ਬੱਸ ਚੱਲਦੀ ਆ ਜਿਹੜੀ ਕਿ ਆਈਲੈਂਡ ਦੇ ਇੱਕ ਕੋਨੇ ਤੋਂ ਦੂਸਰੇ ਕੋਨੇ ਤੱਕ ਜਾਂਦੀ ਆ ਹਨਾ। ਜਿੱਦਾਂ ਤੁਹਾਨੂੰ ਦੱਸਿਆ ਕਿ ਇੱਥੇ ਬੱਸ ਸਰਵਿਸ ਨਹੀਂ ਆ, ਏਅਰਪੋਰਟ ਵੀ ਚੱਲਦਾ ਨਹੀਂ ਆ, ਤੇ ਰੇਲਵੇ ਸਟੇਸ਼ਨ ਹੈਗਾ ਵਾ ਤੇ ਉਹ ਵੀ ਚੱਲਦਾ ਨਹੀਂ, ਉਹ ਵੀ ਉੱਨੀ ਸੌ ਅਠਾਸੀ ਦੇ ਵਿੱਚ ਸ਼ਾਇਦ ਕਹਿੰਦੇ ਬੰਦ ਹੋ ਗਿਆ ਸੀ ਕੁਝ ਕਾਰਨਾਂ ਦੀ ਵਜ੍ਹਾ ਤੋਂ, ਉੱਨੀ ਸੌ ਅਠਾਸੀ 'ਚ ਬੰਦ ਹੋ ਗਿਆ ਸੀ ਰੇਲਵੇ ਸਟੇਸ਼ਨ। ਤੇ ਸਿਰਫ ਇੱਕ ਬੱਸ ਚੱਲਦੀ ਆ, ਉਹ ਸਵੇਰੇ ਸ਼ਾਮ ਚੱਲਦੀ ਆ, ਉਹ ਇੱਕ ਆਈਲੈਂਡ ਦੇ ਇੱਕ ਕੋਨੇ ਤੋਂ ਦੂਸਰੇ ਕੋਨੇ ਤੱਕ ਚੱਲਦੀ ਆ।
ਜਿੰਨੇ ਵੀ ਰਸਤੇ ਦੇ ਵਿੱਚ ਪੂਰੇ ਆਈਲੈਂਡ ਦੇ, ਨਿਊ ਫਾਊਂਡਲੈਂਡ ਦੇ ਵਿੱਚ ਟਾਊਨ ਸ਼ਹਿਰ ਆਉਂਦੇ ਨੇ ਹਨਾ ਮੇਨ ਮੇਨ, ਉਹਨਾਂ ਦੇ ਵਿੱਚ ਉਹ ਰੋਕ ਕੇ ਜਾਂਦੀ ਆ ਤੇ ਇੱਥੇ ਸਟੀਫਨਵਿਲ ਦੇ ਵਿੱਚ ਵੀ ਉਹ ਬੱਸ ਰੋਕ ਕੇ ਜਾਂਦੀ ਆ। ਤੇ ਨਾਰਮਲੀ ਤੇ ਇੱਥੇ ਸਾਰਿਆਂ ਕੋਲ ਆਪੋ ਆਪਣੀਆਂ ਗੱਡੀਆਂ ਹੁੰਦੀਆਂ ਵਾ, ਜਿੱਦਾਂ ਤੁਸੀਂ ਵੇਖ ਹੀ ਰਹੇ ਹੋ ਕਿੰਨੀਆਂ ਗੱਡੀਆਂ ਆਉਂਦੀਆਂ ਜਾਂ ਆ ਰਹੀਆਂ ਨੇ ਜਾ ਰਹੀਆਂ ਨੇ ਹਨਾ। ਜ਼ਿਆਦਾਤਰ ਸਾਰਿਆਂ ਕੋਲ ਗੱਡੀਆਂ ਹੁੰਦੀਆਂ ਵਾ, ਪਰ ਜੇ ਦੂਰ ਨੇੜੇ ਜਿੱਦਾਂ ਜਾਣਾ ਹਨਾ ਕਿਸੇ ਨੇ, ਕਿਸੇ ਕੋਲ ਨਹੀਂ ਡਰਾਈਵ ਹੁੰਦਾ ਜਾਂ ਕਿਸੇ ਕੋਲ ਨਹੀਂ ਗੱਡੀ ਹੈਗੀ, ਉਹ ਫਿਰ ਇੱਦਾਂ ਕਰਦੇ ਨੇ ਕਿ ਉਹ ਉਸ ਬੱਸ 'ਤੇ ਬੱਸ ਦੀ ਵਰਤੋਂ ਕਰਦੇ ਨੇ ਜਿਹੜੀ ਇੱਕ ਆਈਲੈਂਡ ਤੋਂ ਦੂਸਰੇ, ਇੱਕ ਕੋਨੇ ਤੋਂ ਦੂਸਰੇ ਕੋਨੇ 'ਤੇ ਜਾਂਦੀ ਹਨਾ ਆਈਲੈਂਡ 'ਤੇ। ਇਹ ਹੈ ਜੀ ਇੱਥੋਂ ਦੀ ਟਰਾਂਸਪੋਰਟੇਸ਼ਨ। ਜੇ ਆਪਾਂ ਗੱਲ ਕਰੀਏ ਵੈਦਰ ਦੀ, ਤੇ ਵੈਦਰ ਜਿਹੜਾ ਆ ਉਹ ਇੱਥੋਂ ਦਾ ਤੁਸੀਂ ਦੇਖ ਹੀ ਲਿਆ ਵਾ ਵੀਡੀਓ ਦੇ ਵਿੱਚ ਵੈਦਰ ਕਿੱਦਾਂ ਦਾ। ਸਰਦੀਆਂ ਦੇ ਵਿੱਚ ਬਹੁਤ ਸਨੋ ਪੈਂਦੀ ਆ ਤੇ ਗਰਮੀਆਂ ਦੇ ਵਿੱਚ ਗਰਮੀ ਇੰਨੀ ਨਹੀਂ ਪੈਂਦੀ, ਪਰ ਠੰਡ ਦੇ ਵਿੱਚ ਠੰਡ ਬਹੁਤ ਪੈਂਦੀ ਆ। ਜੋ ਕਿ ਠੰਡ ਦਾ ਜੇ ਆਪਾਂ ਤੁਹਾਨੂੰ ਦੱਸੀਏ ਕਿ ਇਹਨਾਂ ਦਾ ਇੱਥੇ ਟਾਊਨ ਦੇ ਵਿੱਚ ਜਿਹੜਾ ਰਿਕਾਰਡ ਆ ਠੰਡ ਦਾ, ਉਹ ਮਾਈਨਸ ਕਹਿੰਦੇ ਕਾਫੀ ਟਾਈਮ ਪਹਿਲਾਂ ਮਾਈਨਸ ਚਾਲੀ ਡਿਗਰੀ ਸੈਲਸੀਅਸ ਤੱਕ ਗਿਆ ਸੀਗਾ। ਮਤਲਬ ਇੰਨਾ ਤਾਪਮਾਨ ਘਟਿਆ ਸੀ ਘੱਟ ਤੋਂ ਘੱਟ ਹਨਾ ਮਾਈਨਸ। ਆਹ ਮੁੰਡੇ ਆਪਣੇ ਪੰਜਾਬੀ ਤੁਰੇ ਆਉਂਦੇ ਨੇ, ਇਹ ਵਲੌਗ 'ਚ ਦੇਖ ਲਿਓ, ਇਹਨਾਂ ਨੇ ਵੀ ਦੇਖ ਲੈਣਾ ਵਾ। ਤੇ ਮਾਈਨਸ ਚਾਲੀ ਡਿਗਰੀ ਸੈਲਸੀਅਸ ਤੱਕ ਟੈਂਪਰੇਚਰ ਇੱਥੋਂ ਦਾ ਡਿੱਗਾ ਹੋਇਆ, ਸਭ ਤੋਂ ਰਿਕਾਰਡ ਹੈ ਜਿਹੜਾ। ਤੇ ਜੇ ਗਰਮੀ ਦੀ ਗੱਲ ਕਰੀਏ ਤਾਂ ਗਰਮੀਆਂ ਦੇ ਵਿੱਚ ਵੀ ਇਹ ਕਹਿੰਦੇ ਵੀ ਇੰਨਾ ਹੀ ਪਲੱਸ 'ਚ ਚਾਲੀ ਤੱਕ ਗਿਆ ਹੋਇਆ ਟੈਂਪਰੇਚਰ। ਉਹ ਬਹੁਤ ਗਰਮੀ ਮਨਾਉਂਦੇ ਆ ਗੋਰੇ ਇੱਥੋਂ ਦੇ। ਤੇ ਇਹਨਾਂ ਦਾ ਤਾਂ ਗਰਮੀਆਂ ਦੇ ਵਿੱਚ ਤੁਸੀਂ ਕਹਿ ਲਓ ਕਿ ਮਰਨ ਹੀ ਹੋ ਜਾਂਦਾ ਵੀ ਯਾਰ ਇੰਨੀ ਗਰਮੀ ਹਨਾ। ਤੇ ਆਪਣੇ ਉੱਥੇ ਇੰਡੀਆ 'ਚ ਤਾਂ ਚਾਲੀ ਡਿਗਰੀ ਸੈਲਸੀਅਸ ਜਿਹੜੀ ਹੈ ਨੋਰਮਲ ਆ, ਇੰਨੀ ਜ਼ਿਆਦਾ ਨਹੀਂ ਹੈਗੀ। ਤੇ ਬਾਕੀ ਇਹ ਆ ਵੀ ਆਹ ਸਾਈਡ 'ਤੇ ਸੱਜੇ ਹੱਥ ਤੁਹਾਨੂੰ ਜਹਾਜ਼ ਦਿਖਿਆ ਹੋਣਾ ਵਾ ਯੂ ਐਸ ਏਅਰ ਫੋਰਸ ਦਾ, ਇਹ ਉਦੋਂ ਦਾ ਹੀ ਆ, ਉਹ ਛੱਡ ਗਏ ਸੀ ਇੱਥੇ ਕਿ ਪਤਾ ਨਹੀਂ ਇਹਨਾਂ ਨੇ ਰੱਖ ਲਿਆ। ਤੇ ਬਾਕੀ ਇਹ ਆ ਵੀ ਇਹੀ ਆ ਗਰਮੀਆਂ ਦੇ ਵਿੱਚ ਤੇ ਵਿੰਟਰ ਦੇ ਵਿੱਚ ਠੰਡ ਬਹੁਤ ਆ ਤੇ ਗਰਮੀਆਂ, ਬਾਕੀ ਹਵਾ ਚੱਲਦੀ ਰਹਿੰਦੀ ਆ ਇੱਥੇ ਕਿਉਂਕਿ ਚਾਰੇ ਪਾਸੇ ਸਮੁੰਦਰ ਆ, ਪਹਾੜ ਨੇ, ਜੰਗਲ ਆ ਹਨਾ, ਤੇ ਹਵਾ ਬਹੁਤ ਚੱਲਦੀ ਰਹਿੰਦੀ ਆ। ਤੇ ਗਰਮੀਆਂ ਦੇ ਵਿੱਚ ਤਾਂ ਚਲੋ ਸਹੀ ਆ, ਪਰ ਸਰਦੀਆਂ ਦੇ ਵਿੱਚ ਹਵਾ ਦਾ ਕੰਮ ਜਿਹੜਾ ਬੜਾ ਔਖਾ ਹੋ ਜਾਂਦਾ। ਬਾਕੀ ਹੋਰ ਇੱਥੇ ਜੇ ਗੱਲ ਕਰੀਏ ਐਂਟਰਟੇਨਮੈਂਟ ਨੂੰ, ਇੱਥੇ ਸਪੋਰਟਸ ਸੈਂਟਰ ਹੈਗੇ ਆ ਇੱਕ ਦੋ, ਜਿਮ ਹੈਗੇ ਨੇ, ਆਪਣਾ ਬਾਰ ਵਗੈਰਾ ਹੈਗੇ ਨੇ, ਕਲੱਬ ਜਿਹੜੇ ਹੁੰਦੇ ਆ ਹਨਾ। ਤੇ ਵਧੀਆ ਇੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਵਾਸਤੇ ਵਧੀਆ ਹੈ ਮਾਹੌਲ ਇੱਥੇ। ਆਪਣੇ ਖੱਬੇ ਹੱਥ ਤੁਹਾਨੂੰ ਪੁਲਿਸ ਸਟੇਸ਼ਨ ਦਿਖ ਰਿਹਾ ਹੋਏਗਾ, ਪੁਲਿਸ ਸਟੇਸ਼ਨ ਵੀ ਆ ਇੱਥੇ, ਹੌਸਪੀਟਲ ਵੀ ਆ ਤੇ ਜ਼ਰੂਰੀ ਜ਼ਰੂਰੀ ਚੀਜ਼ਾਂ ਤਕਰੀਬਨ ਸਾਰੀਆਂ ਹੀ ਨੇ। ਤੇ ਆਹ ਜਿਹੜੇ ਅੱਗੇ ਤੁਹਾਨੂੰ ਅਪਾਰਟਮੈਂਟ ਕੁਆਟਰ ਜੇ ਦਿਖ ਰਿਹਾ, ਇਹ ਉਹਨਾਂ ਦੇ ਹੀ ਨੇ, ਆਪਣੇ ਅਮਰੀਕਨ ਮਿਲਟਰੀ ਵਾਲਿਆਂ ਦੇ, ਉਦੋਂ ਦੇ ਬਣੇ ਪਏ ਨੇ। ਮਾੜੀ ਮੋਟੀ ਇਹਨਾਂ ਦੀ ਰੈਨੋਵੇਸ਼ਨ ਜਿਹੜੀ ਆ ਉਹ ਕਰ ਦਿੰਦੇ ਆ ਤੇ ਬਾਕੀ ਇੱਦਾਂ ਹੀ ਰਹਿੰਦਾ ਵਾ।
ਤੇ ਹੋਰ ਬਾਕੀ ਕੋਈ ਐਡਾ ਟਾਊਨ ਦੇ ਵਿੱਚ ਐਡਾ ਕੋਈ ਖਾਸ ਹੈ ਨਹੀਂਗਾ ਜਿਹੜਾ ਕਿ ਹਾਂ ਇੱਕ ਇਹ ਆ ਕਿ ਇੱਥੋਂ ਫੈਰੀ ਚੱਲਦੀ ਆ, ਜਿੱਦਾਂ ਕਿ ਤੁਹਾਨੂੰ ਦੱਸਿਆ ਕਿ ਇਹਨੂੰ ਰੋਡ ਨਹੀਂ ਕੋਈ ਲੱਗਦਾ ਹਨਾ ਇਹ ਆਈਲੈਂਡ ਨੂੰ। ਜਾਂ ਤਾਂ ਤੁਸੀਂ ਏਅਰਪੋਰਟ ਤੋਂ ਆਪਣੀ ਫਲਾਈਟ ਲੈ ਸਕਦੇ ਹੋ, ਇੱਥੋਂ ਡੇਢ ਘੰਟੇ ਦੀ ਦੂਰੀ ਤੇ ਹੈਗਾ ਏਅਰਪੋਰਟ, ਡੀਅਰ ਲੇਕ ਸਿਟੀ ਦੇ ਵਿੱਚ ਏਅਰਪੋਰਟ ਆ, ਉੱਥੋਂ ਏਅਰਪੋਰਟ ਲੈ ਕੇ ਤੁਸੀਂ ਕਿਤੇ ਜਾ ਸਕਦੇ ਹੋ। ਤੇ ਜਾਂ ਫਿਰ ਇੱਕ ਮਤਲਬ ਇਹ ਆਈਲੈਂਡ ਦਾ ਇੱਕ ਕੋਨਾ ਆ ਪੋਰਟੋਬਾਸ, ਉੱਥੋਂ ਸਮੁੰਦਰੀ ਜਹਾਜ਼ ਜਾਂਦਾ ਹੈ ਫੈਰੀ, ਸਮੁੰਦਰ ਉਹ ਦੂਸਰੇ ਕੋਨੇ ਤੇ ਤੁਹਾਨੂੰ ਲਾ ਦੂਗਾ ਆਈਲੈਂਡ ਤੇ ਹਨਾ, ਨੋਵਾ ਸਕੋਸ਼ੀਆ ਜਿਹੜੀ ਨਾਲ ਪ੍ਰੋਵਿੰਸ, ਉੱਥੇ ਤੁਹਾਨੂੰ ਲਾ ਦੂਗਾ ਨਾਰਥ ਸਿਡਨੀ ਸ਼ਹਿਰ ਦੇ ਵਿੱਚ। ਤੁਸੀਂ ਸਾਡੇ ਪਿਛਲੇ ਵਲੌਗ ਦੇ ਵਿੱਚ ਜਾ ਕੇ ਦੇਖ ਸਕਦੇ ਹੋ, ਆਪਾਂ ਹਜੇ ਚਾਰ ਪੰਜ ਦਿਨ ਪਹਿਲਾਂ ਗਏ ਸੀ ਨੋਵਾ ਸਕੋਸ਼ੀਆ ਤੇ ਆਪਾਂ ਉਹ ਸਮੁੰਦਰੀ ਜਹਾਜ਼ ਲੈ ਕੇ ਹੀ ਗਏ ਸੀ। ਤੇ ਆਹ ਸਾਹਮਣੇ ਆ ਗਿਆ ਜੀ ਏਅਰਪੋਰਟ ਸਟੀਫਨਵਿਲ ਦਾ ਇੰਟਰਨੈਸ਼ਨਲ ਏਅਰਪੋਰਟ, ਜਿਹੜਾ ਕਿ ਚੱਲਦਾ ਨਹੀਂ ਹੈ, ਇਹ ਵੀ ਕਿਸੇ ਕਾਰਨਾਂ ਕਰਕੇ ਬੰਦ ਹੋ ਗਿਆ ਸੀ। ਹੁਣ ਇਹ ਬਸ ਇੱਦਾਂ ਖਾਲੀ ਪਿਆ ਆ, ਨਾ ਤੇ ਇਹਦੀ ਸਾਫ਼ ਸਫਾਈ ਕਰਦੇ ਆ ਤੇ ਨਾ ਇਹਨੂੰ ਚਲਾਉਂਦੇ ਆ। ਤੇ ਬਸ ਇਹੀ ਸਾਡਾ ਸ਼ਹਿਰ ਹੈ, ਟਾਊਨ ਹੈ, ਪਿੰਡ ਹੈ। ਤੇ ਇਹਦੇ ਤੋਂ ਇਲਾਵਾ ਹੋਰ ਇੱਥੇ ਕੋਈ ਚੀਜ਼ ਦੱਸਣ ਵਾਲੀ ਜਾਂ ਕੋਈ ਵਿਖਾਉਣ ਵਾਲੀ ਹੈ ਨਹੀਂ ਗੀ ਐਡੀ ਖਾਸ। ਆ ਬਾਕੀ ਆ ਵੇਖੋ, ਆਹ ਅੱਗੋਂ ਆਉਣ ਡਿਆ, ਇਹ ਸਨੋ ਸਾਫ਼ ਕਰ ਰਿਹਾ। ਇਹਨਾਂ ਚੀਜ਼ਾਂ ਦੀ ਸਹੂਲਤ ਇੱਥੇ ਵਧੀਆ ਆ ਕਿ ਸਨੋ ਸਾਫ਼ ਕਰ ਦਿੰਦੇ ਨੇ ਨਾਲ ਦੀ ਨਾਲ ਸੜਕਾਂ ਤੋਂ ਤੇ ਸਾਈਡਾਂ ਤੇ ਲਾ ਦਿੰਦੇ ਨੇ। ਘਰਾਂ ਦੇ ਬਾਹਰ ਜਿਹੜੇ ਡਰਾਈਵੇ ਹੁੰਦੇ ਆ ਉਹ ਲੋਕਾਂ ਨੂੰ ਆਪ ਹੀ ਕਰਨੇ ਪੈਂਦੇ ਆ, ਆਪੋ ਆਪਣੇ ਸੜਕਾਂ ਸਾਫ਼ ਕਰ ਦਿੰਦੇ ਨੇ, ਗੱਡੀ ਵਧੀਆ ਚੱਲਣ ਜੋਗੀ ਹੋ ਜਾਂਦੀ ਆ। ਤੇ ਬਸ ਇਹੀ ਟਾਊਨ ਹੈ ਜੀ। ਜੇ ਆਪਾਂ ਇਹਨੂੰ ਬਾਕੀ ਸ਼ਹਿਰਾਂ ਦੇ ਨਾਲ ਕੰਪੇਅਰ ਕਰੀਏ ਤੇ ਫਿਰ ਤੁਹਾਨੂੰ ਪਤਾ ਹੀ ਆ ਵੀ ਇਹਦੇ ਤੋਂ ਥੱਲੇ ਵੀ ਹੈਗੇ ਨੇ ਟਾਊਨ, ਪਿੰਡ, ਸ਼ਹਿਰ ਹਨਾ, ਤੇ ਇਹਦੇ ਤੋਂ ਉੱਤੇ ਤੇ ਬਹੁਤ ਨੇ ਕੈਨੇਡਾ ਦੇ ਵਿੱਚ ਆ। ਤੇ ਇੱਥੇ ਤੁਹਾਨੂੰ ਪਤਾ ਹੀ ਆ ਤਗੜੇ ਸ਼ਹਿਰ, ਤਗੜੇ ਤੋਂ ਤਗੜੇ ਮਤਲਬ ਬੈਠੇ ਨੇ। ਤੇ ਜੇ ਤੁਹਾਨੂੰ ਮੈਂ ਆਪਣਾ ਓਪੀਨੀਅਨ ਦਵਾਂ ਕਿ ਮੇਰਾ ਕੀ ਮਤਲਬ ਹੈਗਾ ਓਪੀਨੀਅਨ ਇਸ ਟਾਊਨ ਦੇ ਉੱਤੇ, ਤੇ ਇਸ ਟਾਊਨ ਦੇ ਉੱਤੇ ਮਤਲਬ ਟਾਊਨ ਵਧੀਆ ਆ ਹਨਾ, ਸ਼ਾਂਤੀ ਆ, ਟਰੈਫਿਕ ਨਹੀਂ ਇੰਨਾ ਹੈਗਾ, ਇੰਨਾ ਮਤਲਬ ਜ਼ਿਆਦਾ ਉਹ ਖਰਚੇ ਦਾ ਕੋਈ ਸਾਧਨ ਨਹੀਂ ਹੈਗਾ ਇੰਨਾ ਹਨਾ। ਛੋਟਾ ਜਿਹਾ ਟਾਊਨ ਆ ਆਪਣਾ, ਬਸ ਗਰੋਸਰੀ ਕਰੋ, ਖਾਓ ਪੀਓ ਤੇ ਸੌਂ ਜਾਓ। ਜੇ ਆਪਾਂ ਵੱਡੇ ਸ਼ਹਿਰ 'ਚ ਰਵਾਂਗੇ ਕਿਤੇ ਤੇ ਉੱਥੇ ਫਿਰ ਖਰਚੇ ਵੀ ਉਸ ਹਿਸਾਬ ਨਾਲ ਹੀ ਹੋ ਜਾਣੇ ਆ। ਤੇ ਇਸ ਕਰਕੇ ਹਾਂ, ਪਰ ਆਪਣੇ ਇੰਡੀਅਨਸ ਵਾਸਤੇ ਜਿਹੜੇ ਸਟੂਡੈਂਟ ਆਉਂਦੇ ਨੇ ਹਨਾ ਇੱਥੇ ਪੜ੍ਹਾਈ ਕਰਨ, ਜਾਂ ਉਹ ਸਿਰਫ ਇੱਥੇ ਪੀ ਆਰ ਦੇ ਕਰਕੇ ਆਉਂਦੇ ਨੇ, ਪੀ ਆਰ ਲੈ ਕੇ ਆਪਣਾ ਚੱਲ ਜਾਂਦੇ ਨੇ ਹਨਾ, ਤੇ ਇੱਥੇ ਰਹਿਣ ਦਾ ਕੋਈ ਫਾਇਦਾ ਵੀ ਨਹੀਂ ਆ ਉਹਨਾਂ ਵਾਸਤੇ, ਕਿਉਂਕਿ ਇੱਥੇ ਕੰਮਕਾਰ ਇੰਨਾ ਹੈ ਨਹੀਂ ਆ। ਤੇ ਆਪਾਂ ਇੱਥੇ ਆਏ ਆ ਕੰਮਕਾਰ ਕਰਨ ਹਨਾ, ਤੇ ਇੱਥੇ ਇੰਨਾ ਕੰਮਕਾਰ ਹੈ ਨਹੀਂ ਆ। ਬਸ ਇਹੀ ਹੈ ਕਿ ਆਪਣੀ ਬੇਸਿਕ ਫਿਰ ਜੋਬ ਕਰੀ ਜਾਓ, ਸੋਲਾਂ ਪੰਦਰਾਂ ਸੋਲਾਂ ਡਾਲਰ ਤੇ ਜਿੰਨੇ ਬੇਸਿਕ ਆ, ਤੇ ਉਹਨੇ ਕਿਤੇ ਫਿਰ ਆਪਣਾ ਕਰੀ ਜਾਓ, ਤੇ ਉਹ ਮਤਲਬ ਆਪਾਂ ਨੂੰ ਉਹ ਚੀਜ਼ ਹਨਾ ਵਾਰਾ ਨਹੀਂ ਖਾਣੀ। ਤੇ ਇਸ ਕਰਕੇ ਮੇਰਾ ਮੰਨਣਾ ਇਹ ਹੈ ਕਿ ਹਾਂ ਵੀ ਇਸ ਟਾਊਨ ਦੇ ਵਿੱਚ ਜਿਹੜੇ ਰਹਿ ਰਹੇ ਨੇ ਉਹ ਤਾਂ ਚਲੋ ਰਹਿ ਰਹੇ ਨੇ, ਪਰ ਆਪਾਂ ਇਸ ਟਾਊਨ ਦੇ ਵਿੱਚ ਨਹੀਂ ਰਹਿ ਸਕਦੇ। ਤੇ ਆਪਣਾ ਬਸ ਅੱਗੇ ਆਪਾਂ ਜ਼ਿਆਦਾ ਨਹੀਂ ਬੋਲ ਸਕਦੇ, ਸਮਝਦਾਰ ਕੋ ਇਸ਼ਾਰਾ ਕਾਫੀ ਹੈ। ਤੇ ਬਸ ਇਹੀ ਟਾਊਨ ਆ ਜੀ, ਆ ਸਾਰਾ ਤੁਹਾਨੂੰ ਗੇੜਾ ਕਢਾਤਾ। ਬਾਕੀ ਹੋਰ ਇੱਧਰ ਛੋਟੀਆਂ ਮੋਟੀਆਂ ਗਲੀਆਂ ਨੇ ਤੇ ਘਰ ਨੇ ਬਸ, ਬਾਕੀ ਇਹੀ ਆ, ਇਹਦੇ ਤੋਂ ਇਲਾਵਾ ਹੋਰ ਕੋਈ ਖਾਸ ਨਹੀਂ ਆ। ਤੇ ਆਪਾਂ ਫੇਰ ਆ ਸਮੁੰਦਰ ਵੱਲ ਹੀ ਆ ਗਏ ਘੁੰਮ ਕੇ, ਬਸ ਇੰਨਾ ਕੁ ਟਾਊਨ ਆ। ਤੇ ਹੁਣ ਆਪਾਂ ਸ਼ਾਮ ਦੇ ਵੱਜ ਗਏ ਨੇ ਚਾਰ ਵੱਜ ਗਏ ਚਾਲੀ ਮਿੰਟ, ਹਨੇਰਾ ਵੀ ਜਲਦੀ ਹੋ ਜਾਂਦਾ ਵਾ ਸਰਦੀਆਂ ਦੇ ਵਿੱਚ। ਇੱਥੇ ਪੰਜ ਵਜੇ ਤੱਕ ਬਸ ਇੱਦਾਂ ਆ ਵੀ ਹੋ ਜਾਣਾ ਕੰਮ ਡਾਰਕ, ਹਨੇਰਾ ਹੋ ਜਾਣਾ ਵਾ ਤੇ ਦਿਨ ਵੀ ਥੋੜ੍ਹਾ ਲੇਟ ਨਿਕਲਦਾ। ਗਰਮੀਆਂ ਦੇ ਵਿੱਚ ਜਿਹੜਾ ਵਾ ਦਿਨ ਉਹ ਛਿਪਦਾ ਵਾ, ਮਤਲਬ ਸੂਰਜ ਨੌ ਵਜੇ ਤੱਕ ਚਿੱਟਾ ਦਿਨ ਹੀ ਹੁੰਦਾ ਵਾ, ਨੌ ਸਵਾ ਨੌ ਵਜੇ ਜਾ ਕੇ ਸੂਰਜ ਛਿਪੂਗਾ। ਤੇ ਬਸ ਇਹੀ ਹੈ ਟਾਊਨ। ਤੇ ਹਾਂ, ਤੁਹਾਨੂੰ ਇੱਕ ਹੋਰ ਚੀਜ਼ ਦਿਖਾ ਦਿੰਦੇ ਹਾਂ। ਆਹ ਸਾਹਮਣੇ ਇਹ ਵੀ ਚੌਂਕ, ਮੇਨ ਚੌਂਕ ਹੈ ਜੀ ਇਹ ਵੀ। ਤੇ ਬਾਕੀ ਇਹ ਆ ਵੀ ਹੋਰ ਇੱਥੇ ਚੀਜ਼ਾਂ ਖਾਣ ਪੀਣ ਵਾਲੀਆਂ ਥੋੜ੍ਹੀਆਂ ਬਹੁਤੀਆਂ ਹੈਗੀਆਂ। ਇੰਡੀਅਨ ਰੈਸਟੋਰੈਂਟ ਨਹੀਂ ਹੈਗਾ ਜਿਹੜਾ ਬਹੁਤ ਜ਼ਰੂਰੀ ਹੈ, ਤੇ ਉਤੋਂ ਵੀ ਜ਼ਰੂਰੀ ਇੱਥੇ ਗੁਰੂ ਘਰ ਨਹੀਂ ਹੈਗਾ ਪੰਜਾਬੀਆਂ ਵਾਸਤੇ, ਹੈ ਨਾ, ਇੰਡੀਅਨਸ ਵਾਸਤੇ ਗੁਰਦੁਆਰਾ ਨਹੀਂ ਕੋਈ ਹੈਗਾ ਇੱਥੋਂ। ਗੁਰਦੁਆਰਾ ਹੈਗਾ, ਮਤਲਬ ਕਾਫੀ ਤਗੜਾ ਸ਼ਹਿਰ ਆ, ਉੱਥੇ ਆ ਉਹ ਇੱਥੋਂ ਅੱਠ ਘੰਟੇ ਦੀ ਡਰਾਈਵ 'ਤੇ ਆ, ਜਿਹੜਾ ਕਿ ਬਹੁਤ ਔਖਾ ਆਉਣਾ ਜਾਣਾ, ਖਾਸ ਕਰਕੇ ਸਰਦੀਆਂ 'ਚ, ਭਾਵੇਂ ਛੁੱਟੀ ਵੀ ਹੋਵੇ ਗਰਮੀਆਂ 'ਚ ਵੀ ਨਹੀਂ ਜਾਇਆ ਜਾਂਦਾ ਇੰਨੀ ਦੂਰ। ਤੇ ਇਹ ਚੀਜ਼ ਦੀ ਬਹੁਤ ਕਮੀ ਜਿਹੜੀ ਆ ਉਹ ਮਹਿਸੂਸ ਹੁੰਦੀ ਆ ਗੁਰੂ ਘਰ ਦੀ ਤੇ ਇੰਡੀਅਨ ਰੈਸਟੋਰੈਂਟ ਦੀ। ਬਾਕੀ ਇਹ ਹੈ ਕਿ ਆਹ ਕੈਨੇਡੀਅਨ ਟਾਇਰ ਆ, ਇੱਥੋਂ ਹੋਰ ਲੱਲੜ ਪੱਲੜ ਸਮਾਨ ਮਿਲ ਜਾਂਦਾ ਹੈ ਕਾਫੀ। ਤੇ ਹੋਰ ਕੋਈ ਏਡਾ ਖਾਸ ਨਹੀਂ ਗਾ ਹੈਗਾ ਟਾਊਨ ਦੇ ਵਿੱਚ। ਬਾਕੀ ਜਿਹੜੀਆਂ ਜ਼ਰੂਰੀ ਜ਼ਰੂਰੀ ਚੀਜ਼ਾਂ ਜੋ ਹਨਾ ਇੱਕ ਟਾਊਨ ਦੇ ਵਿੱਚ ਹੁੰਦੀਆਂ ਨੇ ਉਹ ਸਾਰੀਆਂ ਹੀ ਆ। ਤੇ ਬਸ ਤੁਹਾਨੂੰ ਆਪਾਂ ਨਾਲ ਨਾਲ ਦੱਸ ਵੀ ਦਿੱਤਾ ਆ ਤੇ ਨਾਲ ਨਾਲ ਤੁਹਾਨੂੰ ਆਪਾਂ ਟਾਊਨ ਦੇ ਵਿੱਚ ਗੇੜਾ ਵੀ ਕਢਾਤਾ ਆ, ਤਾਂ ਕਿ ਆਪਣਾ ਵਲੌਗ ਜਿਹੜਾ ਜ਼ਿਆਦਾ ਲੰਬਾ ਨਾ ਹੋਵੇ ਤੇ ਤੁਹਾਨੂੰ ਵੀ ਬੋਰ ਨਾ ਹੋਣਾ ਪਵੇ, ਹਨਾ। ਤੇ ਹੁਣ ਤੁਹਾਨੂੰ ਆਪਾਂ ਕਿਤੇ ਗੱਡੀ ਰੋਕ ਕੇ ਤੇ ਸਤਿ ਸ੍ਰੀ ਅਕਾਲ ਬੁਲਾ ਦਿੰਨੇ ਆ। ਤੇ ਇਹੀ ਆ ਸਾਡਾ ਟਾਊਨ। ਤੇ ਆ ਸਾਹਮਣੇ ਤੁਹਾਨੂੰ ਦਿਖ ਰਿਹਾ ਹੋਣਾ ਵਾ ਜੀ, ਠੇਕਾ ਵੀ ਹੈਗਾ ਆ ਜੀ ਇੱਥੇ, ਲਿਕਰ ਸਟੋਰ। ਇਹ ਹੈ ਜੀ ਇੱਥੋਂ ਦਾ ਠੇਕਾ। ਤੇ ਆਪਾਂ ਗੱਡੀ ਇੱਥੇ ਪਾਰਕਿੰਗ 'ਚ ਲਾ ਦਈਏ ਤੇ ਫਿਰ ਆਪਾਂ ਤੁਹਾਨੂੰ ਸਤਿ ਸ੍ਰੀ ਅਕਾਲ ਬਾਏ ਬਾਏ ਕਹਿ ਦਈਏ।
ਲਓ ਜੀ, ਆਪਾਂ ਤੁਹਾਨੂੰ ਟਾਊਨ ਘੁਮਾ ਵੀ ਦਿੱਤਾ ਤੇ ਟਾਊਨ ਦੇ ਬਾਰੇ ਤੁਹਾਨੂੰ ਦੱਸ ਵੀ ਦਿੱਤਾ। ਤੇ ਇਹ ਸੀਗਾ ਸਾਡਾ ਸਟੀਫਨਵਿਲ ਪਿੰਡ। ਤੇ ਮਤਲਬ ਜਦੋਂ ਆਪਾਂ ਨਵੇਂ ਨਵੇਂ ਇੱਥੇ ਆਏ ਸੀ ਉਦੋਂ ਤੇ ਨਹੀਂ ਸੀ ਦਿਲ ਲੱਗਾ, ਪਰ ਹੁਣ ਇਹ ਆ ਕਿ ਵਧੀਆ ਹੈ, ਹੁਣ ਥੋੜਾ ਬਹੁਤਾ ਦਿਲ ਵੀ ਲੱਗਾ ਆ ਤੇ ਲੋਕ ਵੀ ਇੱਥੋਂ ਦੇ ਜਾਣਦੇ ਨੇ ਹਨਾ ਕਈ, ਤੇ ਵਧੀਆ ਹੁਣ ਸਹੀ ਲੱਗਦਾ। ਤੇ ਬਾਕੀ ਵਧੀਆ ਆ ਟਾਊਨ ਹਨਾ, ਸਾਰੀਆਂ ਅਹ, ਤੁਹਾਨੂੰ ਸਾਰੀਆਂ ਚੀਜ਼ਾਂ ਨਹੀਂ ਕਿਤੇ ਵੀ ਮਿਲਦੀਆਂ। ਤੁਸੀਂ ਚਾਹੇ ਕਿਤੇ ਵੱਡੇ ਸ਼ਹਿਰ 'ਚ ਵੀ ਰਹਿ ਰਹੇ ਹੋ ਹਨਾ, ਵੱਡੇ ਤੋਂ ਵੱਡੇ ਸ਼ਹਿਰ 'ਚ ਵੀ ਰਹਿ ਰਹੇ ਹੋ, ਉੱਥੇ ਵੀ ਤੁਹਾਨੂੰ ਕਈ ਕਮੀਆਂ ਮਿਲਣਗੀਆਂ ਵੀ ਇੱਥੇ ਆਹ ਚੀਜ਼ ਦੀ ਕਮੀ ਆ ਜਾਂ ਇੱਥੇ ਉਹ ਨਹੀਂ ਹੈਗਾ, ਇਹ ਨਹੀਂ ਹੈਗਾ ਹਨਾ। ਹਰ ਜਗ੍ਹਾ ਤੇ ਇਦਾਂ ਹੁੰਦਾ ਵਾ। ਤੇ ਇਸ ਕਰਕੇ ਆਪਾਂ ਤੇ ਇਹ ਕਵਾਂਗੇ ਵੀ ਜਿੱਥੇ ਰਹਿ ਰਹੇ ਹੋ, ਜਿੱਥੇ ਹੈਗੇ ਹੋ, ਉੱਥੇ ਖੁਸ਼ ਰਹੋ ਤੇ ਸਵਸਥ ਰਹੋ। ਤੇ ਹੁਣ ਸਾਨੂੰ ਦਿਓ ਇਜਾਜ਼ਤ ਤੇ ਸਤਿ ਸ੍ਰੀ ਅਕਾਲ, ਬਾਏ, ਟੇਕ ਕੇਅਰ, ਧਿਆਨ ਰੱਖਿਓ ਆਪਣਾ।